ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰ ਭੈਣਾਂ ਨੂੰ। ਲਓ ਜੀ, ਅੱਜ ਛੁੱਟੀ ਸੀ, ਸੰਡੇ ਸੀ, ਤੇ ਆਪਾਂ ਤਿਆਰ ਸ਼ਿਆਰ ਹੋ ਕੇ ਪਹੁੰਚ ਗਏ ਆ ਮੈਟਰੋ ਸਟੇਸ਼ਨ you exchange. ਦਾਖਲ ਹੋ ਚੁੱਕੇ ਆ ਅੰਦਰ, ਵਿਹਲੇ ਬੈਠੇ। ਕੋਮਲ ਵੀਰ ਨਾਲ ਬਣ ਗਈ ਸਲਾਹ ਵੀ ਚਲੋ ਅੱਜ ਗੁਰੂ ਘਰ ਮੱਥਾ ਟੇਕ ਆਈਏ, ਵਿਹਲੇ ਸੀ ਥੋੜ੍ਹਾ। ਤੇ ਹੁਣ ਆਪਾਂ ਅੱਗੇ ਕਰਾਂਗੇ ਕਾਰਡ ਪੰਚ ਤੇ ਕਰਾਂਗੇ ਮੈਟਰੋ ਸਟੇਸ਼ਨ 'ਚ ਐਂਟਰੀ। ਲਓ ਜੀ, ਆਪਾਂ ਕਰ ਲਿਆ ਜੀ ਕਾਰਡ ਪੰਚ ਤੇ ਹੋ ਗਏ ਆਪਾਂ ਹੁਣ ਦਾਖਲ ਅੰਦਰ, ਤੇ ਮੈਟਰੋ ਗਈ ਜੀ ਆਪਣੀ ਆ। ਹੁਣ ਬੈਠਾਂਗੇ ਵਿੱਚ ਤੇ ਪਾ ਲਾਂਗੇ ਚਾਲੇ ਗੁਰੂ ਘਰ ਨੂੰ। ਸੀਟਾਂ ਖਾਲੀ ਨੇ ਸਾਰੀਆਂ ਹੀ। ਅੱਗੇ ਆਪਾਂ ਮਿਲਾਂਗੇ ਜਾ ਕੇ ਕੋਮਲ ਵੀਰ ਨੂੰ। ਕੋਮਲ ਵੀਰ ਆਪਣੀ ਡਿਆ ਵੇਟ ਕਰਨ ਨੈਕਸਟ ਸਟੇਸ਼ਨ ਤੇ, ਤੇ ਕੋਮਲ ਵੀਰ ਨੂੰ ਮਿਲ ਚੁੱਕੇ ਆ। ਤੇ ਇੱਥੋਂ ਬੱਸ ਫੜਨੀ ਪੈਣੀ ਆ ਅੱਗੇ, ਥੋੜ੍ਹਾ ਕੁ ਟਾਈਮ ਲੱਗਦਾ ਆ ਤੇ ਜਾ ਪਹੁੰਚਿਆ ਗੁਰੂ ਘਰ। ਤੇ ਇਹ ਆਪਾਂ ਪਹੁੰਚ ਚੁੱਕੇ ਆ ਜੀ ਗੁਰੂ ਨਾਨਕ ਦਰਬਾਰ ਦੁਬਈ ਦੇ ਵਿੱਚ ਜੋ ਗੁਰਦੁਆਰਾ ਆ, ਉੱਥੇ ਸੰਗਤਾਂ ਅੱਜ ਆਈਆਂ ਹੋਈਆਂ ਸੰਡੇ ਕਰਕੇ ਕਾਫੀ। ਤੇ ਇਹ ਆਪਣਾ ਅੰਦਰ ਆ ਗੁਰੂ ਘਰ, ਕਰੋ ਦਰਸ਼ਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਛੋਡ ਸਿਆਣਪ ਸਗਲ ਮਨ ਤਨ ਅਰਪ ਕਰ, ਜੀ ਕੀ ਬਿਰਥਾ ਹੋਏ, ਸੋ ਗੁਰ ਪੈ ਅਰਦਾਸ ਕਰ, ਸੋ ਗੁਰ ਪੈ ਅਰਦਾਸ ਕਰ, ਸੋ ਗੁਰ ਪੈ ਅਰਦਾਸ ਕਰ।
ਹਾਂਜੀ, ਹੁਣ ਆਪਾਂ ਬਾਹਰ ਆ ਚੁੱਕੇ ਹਾਂ, ਗੁਰੂ ਘਰ ਦੇ ਦਰਸ਼ਨ ਕਰ ਲਏ, ਪ੍ਰਸ਼ਾਦਾ ਪਾਣੀ ਛਕਿਆ, ਰੋਹ ਦੇ ਲੰਗਰ ਲੱਗੇ ਸੀ, ਸੌਰੀ ਰੋਹ ਵਾਲੀ ਖੀਰ ਬਣੀ ਸੀ। ਤੇ ਹੁਣ ਆਪਾਂ ਚੱਲੇ ਅੱਗੇ ਘੁੰਮਣ ਫਿਰਨ, ਉਹ ਆਪਾਂ ਤੁਹਾਨੂੰ ਦਿਖਾਵਾਂਗੇ ਆਪਣੇ ਅਗਲੇ ਬਲੌਗ ਦੇ ਵਿੱਚ। ਤੇ ਪਹਿਲੀ ਵਾਰ ਬਣਾਇਆ ਆਪਾਂ ਇਹ, ਕੋਸ਼ਿਸ਼ ਕੀਤੀ ਜੇ ਵਧੀਆ ਲੱਗਾ ਤੇ ਚੈਨਲ ਸਬਸਕ੍ਰਾਈਬ ਕਰ ਲਓ, ਤੇ ਅੱਗੇ ਆਪਾਂ ਦਿਖਾਉਂਦੇ ਤੁਹਾਨੂੰ।